ਬਾਜਾਂ ਵਾਲੇ ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਬੁਲੰਦ ਕਰੀਏ, ਕੋਈ ਮੁਖ ਵਾਂਝਾ ਨਾ ਰਹਿ ਜਾਵੇ। ਦਾਸਾਂ ਨੂੰ ਸਟੇਜ ਤੇ ਬੋਲਣ ਦੀ ਪ੍ਰਵਾਨਗੀ ਦਿਓ, ਬਖਸ਼ੋ ਆਸ਼ੀਰਵਾਦ, ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਸਿੰਘੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰੂ ਦੀ ਅਪਾਰ ਬਖਸ਼ਿਸ਼ ਹੈ, ਗੁਰੂ ਦੀ ਅਪਾਰ ਕਿਰਪਾ ਹੈ, ਜਿਹੜੇ ਅੱਜ ਗੁਰ ਪੂਰਨਮਾਸ਼ੀ ਦੇ ਦਿਹਾੜੇ ਤੇ ਇਕੱਤਰ ਹੋ ਕੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਤਿੰਨਾਂ ਹਿੱਸਿਆਂ ਵਿੱਚ ਹਾਜ਼ਰੀ ਭਰਨ ਵਾਸਤੇ ਇਕੱਤਰ ਹੋਏ ਆ। ਗੁਰੂ ਨਾਨਕ ਜੀ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪ ਦੇ ਦਰੋਂ ਘਰੋਂ ਨਾਮ ਦੀਆਂ ਦਾਤਾਂ, ਸਿੱਖੀ ਦੀਆਂ ਦਾਤਾਂ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਏਕਤਾ ਇਤਫਾਕ ਬਖਸ਼ਿਸ਼ ਕਰਨ। ਆਓ ਹੁਣ ਪਹਿਲਾਂ ਵੀਰ ਤੋਂ ਇੱਕ ਸ਼ਬਦ ਸੁਣੋ ਸ਼ੇਰ ਰੂਪੇ, ਉਹ ਤੋਂ ਬਾਅਦ ਫਿਰ ਤੁਹਾਡੇ ਚਰਨਾਂ ਦੀ ਗੁਰੂ ਇਤਿਹਾਸ ਦੁਆਰਾ ਸੇਵਾ ਕਰਾਂਗੇ। ਆਓ।
ਗੁਰੂ ਆਪਣੇ ਦੀ ਤੁਸੀਂ ਕਰੋ ਪੂਜਾ, ਇੱਕੋ ਗੁਰੂ ਤੇ ਸੇਵਾ ਅਨੇਕ ਹੁੰਦੀ। ਆਰਤੀ ਅਰਾਧਨਾ ਦਿਲ ਵਿੱਚੋਂ ਕਰੀਏ, ਗੁਰੂ ਸੇਵਕ ਦੀ ਅੰਦਰੋਂ ਏਕ ਹੁੰਦੀ। ਪੁੰਨ ਦਾਨ ਕਰੀਏ ਨਾਲ ਭਜਨ ਕਰੀਏ, ਪੁੰਨ ਦਾਨ ਕਰੀਏ ਨਾਲ ਭਜਨ ਕਰੀਏ, ਸੇਵਾ ਗੁਰੂ ਦੀ ਕੀਤੀ ਨੇਕ ਹੁੰਦੀ। ਪਤ ਰੱਖਦਾ ਪਤ ਰੱਖਦਾ ਗੁਰੂ ਰਾਮਪਾਲ ਸਿੰਘਾ, ਜਿਨ੍ਹਾਂ ਸੇਵਕਾਂ ਦੀ ਗੁਰੂ ਤੇ ਟੇਕ ਹੁੰਦੀ, ਜਿਨ੍ਹਾਂ ਸੇਵਕਾਂ ਦੀ ਗੁਰੂ ਤੇ ਟੇਕ ਹੁੰਦੀ।
ਆਓ ਮੈਂ ਬੇਨਤੀ ਕਰਾਂ, ਸਾਰੀ ਗੁਰ ਸੰਗਤ ਵੀ ਕਿਰਪਾ ਕਰਕੇ ਆ ਕੇ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰੋ। ਸਵਾਮੀ ਜੀ ਦੇ ਸਰੂਪ ਹੈ ਬਾਬਾ ਪਰਮਜੋਤ ਸਿੰਘ ਜੀ, ਉਹੀ ਚਾਲ, ਉਹੀ ਢਾਲ, ਉਹੀ ਰੰਗ, ਉਹੀ ਰੂਪ। ਆਉਣ ਸਾਰ ਆਪਣੇ ਚਰਨ ਧੂੜ ਸੇਵਕ ਜਥੇ ਨੂੰ ਨਿਵਾਜ ਕੇ ਗਏ ਨੇ। ਬੇਅੰਤ ਮਾਇਆ ਨਦਰ ਦੌਲਤ ਨਾਲ ਨਵਾਜਿਆ, ਕੋਟਨ ਵਾਰ ਧੰਨਵਾਦ ਕਰਦੇ ਆ। ਸਵਾਮੀ ਜੀ ਮਹਾਰਾਜ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ, ਦੇਹ ਅਰੋਗਤਾ ਬਖਸ਼ਿਸ਼ ਕਰਨ। ਸਵਾਮੀ ਜੀ ਦੇ ਦੂਸਰੇ ਸੁਪੁੱਤਰ ਨਵਜੋਤ ਸਿੰਘ ਜੀ, ਉਹ ਵੀ ਫਕੀਰ ਨੇ, ਉਹ ਵੀ ਸੰਤ ਨੇ, ਉਹਨਾਂ ਵੱਲੋਂ ਵੀ ਤਿੰਨ ਲੋਕ ਦਾ ਆਸ਼ੀਰਵਾਦ, ਕੋਟਨ ਬਾਰ ਧੰਨਵਾਦ ਕਰਦੇ ਹਾਂ। ਅੱਜ ਗੁਰ ਪੁੰਨਿਆ ਦਾ ਦਿਨ ਹੈ, ਆਪਾਂ ਗੁਰੂ ਦੀ ਪੂਜਾ ਕਰਨ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਆਏ ਹਾਂ। ਕੋਈ ਤਾਂ ਜੋ ਗੁਰੂ ਤੋਂ ਦੁੱਧ ਮੰਗਣ ਆਇਆ, ਕੋਈ ਪੁੱਤ ਮੰਗਣ ਆਇਆ, ਕੋਈ ਮਾਇਆ ਸ਼ਾਨ ਵਡਿਆਈ ਮੰਗਣ ਆਇਆ, ਕੋਈ ਪਰਿਵਾਰ ਦੀ ਸੁੱਖ ਮੰਗਣ ਆਇਆ, ਕੋਈ ਧਨ ਮਾਲ ਦੀ ਸੁੱਖ ਮੰਗਣ ਆਇਆ। ਆਪੋ ਆਪਣੇ ਬਲਬਲੇ ਨੇ ਜਿਹੜੇ ਗੁਰੂ ਨੂੰ ਬੇਨਤੀ ਕਰਨ ਵਾਸਤੇ ਆਏ ਆ। ਮਨ ਦੇ ਬਲਬਲੇ ਨੇ। ਅੱਜ ਗੁਰ ਪੁੰਨਿਆ ਤੇ ਜਿੰਨੀ ਵੀ ਗੁਰ ਸੰਗਤ ਆਈ ਹੈ, ਸਭਨਾਂ ਦੇ ਦਿਲ ਦੀ ਆਵਾਜ਼ ਜਦ ਨੇਤਰ ਬੰਦ ਕਰਕੇ ਕਵਿਤਾ ਸੁਣੋਗੇ, ਤੁਹਾਨੂੰ ਕੱਲੇ ਕੱਲੇ ਨੂੰ ਆਏਂ ਲੱਗੂ ਬਈ ਮੈਂ ਹੀ ਸਵਾਮੀ ਜੀ ਨੂੰ ਬੇਨਤੀ ਕਰਦਾ। ਆਓ ਕਵੀ ਦੇ ਲਿਖੇ ਹੋਏ ਮਨ ਦੇ ਬਲਬਲੇ ਮਹਾਰਾਜ ਦੇ ਚਰਨਾਂ 'ਚ ਕਵਿਤਾ ਰਾਹੀਂ ਇਉਂ ਸੁਣੋ।
ਛਾਵਾਂ ਛਾਵਾਂ ਗਲ ਪੱਲੂ ਪਾ ਕੇ ਪਾਤਸ਼ਾਹ ਤੁਹਾਡੇ ਚਰਨੀ ਸੀਸ ਨਵਾਵਾਂ। ਗਲ ਪੱਲੂ ਪਾ ਕੇ ਪਾਤਸ਼ਾਹ, ਪਾ ਕੇ ਪਾਤਸ਼ਾਹ ਤੁਹਾਡੇ ਚਰਨੀ ਸੀਸ ਨਵਾਵਾਂ।
ਢਾਈਆਂ ਢਾਈਆਂ ਅੱਜ ਗੁਰ ਪੁੰਨਿਆ ਤੇ ਪੂਜਾ ਕਰਨ ਸੰਗਤਾਂ ਆਈਆਂ। ਅੱਜ ਗੁਰ ਪੁੰਨਿਆ ਤੇ ਪੁੰਨਿਆ ਤੇ ਪੂਜਾ ਕਰਨ ਸੰਗਤਾਂ ਆਈਆਂ।
ਲੋਈ ਲੋਈ ਤੁਹਾਡੇ ਬਿਨਾ ਸੱਚੇ ਪਾਤਸ਼ਾਹ ਮੇਰਾ ਨਾ ਦੁਨੀਆ ਤੇ ਕੋਈ। ਤੁਹਾਡੇ ਬਿਨਾ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਮੇਰਾ ਨਾ ਦੁਨੀਆ ਤੇ ਕੋਈ।
ਓ ਰੋਣਾ ਰੋਣਾ ਜੱਗ ਭਾਵੇਂ ਲੱਖ ਵਸਦਾ, ਤੂੰ ਐ ਕੁੱਲ ਦੁਨੀਆ ਤੋਂ ਸੋਹਣਾ। ਜੱਗ ਭਾਵੇਂ ਲੱਖ ਵਸਦਾ, ਲੱਖ ਵਸਦਾ, ਤੂੰ ਐ ਕੁੱਲ ਦੁਨੀਆ ਤੋਂ ਸੋਹਣਾ।
ਮਾਵਾਂ ਮਾਵਾਂ ਖੁਦਾ ਅੱਗੇ ਪੱਲੇ ਅੱਡ ਕੇ ਸਦਾ ਮੰਗਦੇ ਹਾਂ ਤੁਹਾਡੀਆਂ ਦੁਆਵਾਂ। ਖੁਦਾ ਅੱਗੇ ਪੱਲੇ ਅੱਡ ਕੇ, ਪੱਲੇ ਅੱਡ ਕੇ ਸਦਾ ਮੰਗਦੇ ਹਾਂ ਤੁਹਾਡੀਆਂ ਦੁਆਵਾਂ।
ਓ ਢੋਈ ਢੋਈ ਸੁਆਮੀ ਤੇਰੇ ਦਰ ਉੱਤੋਂ ਖਾਲੀ ਮੁੜ ਕੇ ਜਾਵੇ ਨਾ ਨਾ ਕੋਈ। ਸੁਆਮੀ ਤੇਰੇ ਦਰ ਉੱਤੋਂ, ਦਰ ਉੱਤੋਂ ਖਾਲੀ ਮੁੜ ਕੇ ਜਾਵੇ ਨਾ ਕੋਈ।
ਨੀਵਾਂ ਨੀਵਾਂ ਨੂਰੀ ਦਰਸ਼ਨ ਤੇਰਾ ਸੁਆਮੀ, ਦੇਖ ਦੇਖ ਕੇ ਜੀਵਾਂ। ਨੂਰੀ ਦਰਸ਼ਨ ਤੇਰਾ, ਦਰਸ਼ਨ ਤੇਰਾ ਸੁਆਮੀ, ਦੇਖ ਦੇਖ ਕੇ ਜੀਵਾਂ।
ਓ ਜੇਰੇ ਜੇਰੇ ਸੁਆਮੀ ਤੇਰੇ ਦਰਸ਼ਨ ਨੂੰ ਦੋਵੇਂ ਨੈਣ ਲੋਚਦੇ ਮੇਰੇ। ਸੁਆਮੀ ਤੁਹਾਡੇ ਦਰਸ਼ਨ ਨੂੰ, ਦਰਸ਼ਨ ਨੂੰ ਦੋਵੇਂ ਨੈਣ ਲੋਚਦੇ ਮੇਰੇ।
ਸਾਈਂ ਸਾਈਂ ਦੇਖੀ ਕਿਤੇ ਡੁੱਬ ਨਾ ਜਾਵੇ ਬੇੜੀ, ਭਵਜਲੋਂ ਪਾਰ ਲੰਘਾਈ। ਦੇਖੀ ਕਿਤੇ ਡੁੱਬ ਨਾ ਜਾਵੇ, ਡੁੱਬ ਨਾ ਜਾਵੇ ਬੇੜੀ, ਭਵਜਲੋਂ ਪਾਰ ਲੰਘਾਈ।
ਓ ਰੋੜੀ ਰੋੜੀ ਚਰਨਾਂ ਦੀ ਮੌਜ ਬੜੀ ਰੱਖੀ, ਚਰਨਾਂ ਦੇ ਨਾਲ ਤੂੰ ਜੋੜੀ। ਚਰਨਾਂ ਦੀ ਮੌਜ ਬੜੀ, ਮੌਜ ਬੜੀ ਰੱਖੀ, ਚਰਨਾਂ ਦੇ ਨਾਲ ਤੂੰ ਜੋੜੀ।
ਤਾਵੇ ਤਾਵੇ ਸਵਾਮੀ ਰਾਮ ਪਾਲ ਸਿੰਘ ਦੀ ਕਲਾ ਚੜ੍ਹਦੀ ਦਿਨੋਂ ਦਿਨ ਜਾਵੇ। ਸਵਾਮੀ ਰਾਮ ਪਾਲ ਸਿੰਘ ਦੀ, ਪਾਲ ਸਿੰਘ ਦੀ ਕਲਾ ਚੜ੍ਹਦੀ ਦਿਨੋਂ ਦਿਨ ਜਾਵੇ।
ਜੋੜੀ ਜੋੜੀ ਸੇਵਾ ਮਨਜ਼ੂਰ ਕਰਿਓ, ਭਾਵੇਂ ਹੈ ਬਹੁਤੀ ਜਾਂ ਥੋੜੀ। ਸੇਵਾ ਮਨਜ਼ੂਰ ਕਰਿਓ, ਮਨਜ਼ੂਰ ਕਰਿਓ, ਭਾਵੇਂ ਹੈ ਬਹੁਤੀ ਜਾਂ ਥੋੜੀ।
ਓ ਆਰਾ ਆਰਾ ਸੁਆਮੀ ਜੀ ਦੇ ਮੁਖੜੇ ਦਾ ਲੱਖਾਂ ਸੂਰਜਾਂ ਤੋਂ ਵੱਧ ਚਮਕਾਰਾ। ਸੁਆਮੀ ਜੀ ਦੇ ਮੁਖੜੇ ਦਾ, ਮੁਖੜੇ ਦਾ ਲੱਖਾਂ ਸੂਰਜਾਂ ਤੋਂ ਵੱਧ ਚਮਕਾਰਾ।
ਤੋਲੀ ਤੋਲੀ ਚੰਦ ਸਿਉ ਭਨੋੜੇ ਆਖਦਾ, ਮੇਰੇ ਗੁਣ ਔਗਣ ਨਾ ਫੋਲੀ। ਚੰਦ ਸਿਉ ਭਨੋੜੇ ਆਖਦਾ, ਭਨੋੜੇ ਰੱਖਦਾ ਮੇਰੇ ਗੁਣ ਔਗਣ ਨਾ ਫੋਲੀ।
ਓ ਪਾਰਾ ਪਾਰਾ ਗਿੰਨੂ ਅਤੇ ਕਹੇ ਗੋਲਡੀ, ਤੁਹਾਡੇ ਬਿਨਾਂ ਨਾ ਹੋਰ ਸਹਾਰਾ। ਗਿੰਨੂ ਅਤੇ ਕਹੇ ਗੋਲਡੀ, ਕਹੇ ਗੋਲਡੀ, ਤੁਹਾਡੇ ਬਿਨਾਂ ਨਾ ਹੋਰ ਸਹਾਰਾ।
ਸਾਰੀ ਗੁਰ ਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।